ਦੋਸਤੋ ਆਮ ਆਦਮੀ ਪਾਰਟੀ ਦਾ 도ਗਲਾ ਚਿਹਰਾ ਇੱਕ ਵਾਰ ਫੇਰ ਬੇਨਕਾਬ ਹੋ ਗਿਆ ਪਿਛਲੇ ਲੰਬੇ ਸਮੇਂ ਤੋਂ ਇਹ 1158 ਸਾਇਕ ਪ੍ਰੋਫੈਸਰ ਦੇ ਲਾਇਬ੍ਰੇਰੀ ਦੇ ਫਰੰਟ ਨਾਲ ਧੋਖੇਬਾਜ਼ੀ ਕਰਦੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਆਪਣੀ ਮੀਟਿੰਗ ਦੇ ਕੇ ਸਾਨੂੰ ਮੁੱਕਰ ਜਾਂਦੇ ਨੇ ਉਸ ਤੋਂ ਬਾਅਦ ਦੋ ਵਾਰ ਕੈਬਨਿਟ ਸਬ-ਕਮੇਟੀ ਦੀ ਮੀਟਿੰਗ ਦਿੱਤੀ ਜਾਂਦੀ ਹੈ ਪਹਿਲਾਂ ਸਾਡੀ ਮੀਟਿੰਗ ਪਿਛਲੇ ਹਫਤੇ ਸੀ ਉਸ ਮੀਟਿੰਗ ਤੋਂ ਇਹ ਆਪਣੇ ਵਾਅਦਾ ਖਨਾਫੀ ਕਰਦੇ ਨੇ ਅੱਜ ਫੇਰ ਅਸੀਂ ਸਵੇਰ ਤੋਂ ਇਹਨਾਂ ਦੀ ਮੀਟਿੰਗ ਦੀ ਉਡੀਕ ਕਰ ਰਹੇ ਨੇ ਫੇਰ ਇਹ ਮੀਟਿੰਗ ਜਿਹੜੀ ਹੈਗੀ ਉਹ ਰੱਦ ਕਰ ਦਿੱਤੀ ਜਾਂਦੀ ਹੈ ਦੇ ਸਿਰਫ 11:58 ਨਾਲ ਨਹੀਂ ਹੋ ਰਿਹਾ ਹੋਰ ਸਾਰੀਆਂ ਜਿੱਥੇ ਬੰਦੀਆਂ ਦੀਆਂ ਮੀਟਿੰਗਾਂ ਲਗਾਤਾਰ ਰੱਦ ਕੀਤੀਆਂ ਜਾ ਰਹੀਆਂ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਪੱਖੀ ਹੋਣ ਦਾ ਦਿਖਾਵਾ ਕਰ ਰਹੀ ਹੈ ਵਿਧਾਨ ਸਭਾ ਦੇ ਸੈਸ਼ਨ ਵਿੱਚ ਇਹ ਆਪਣੇ ਆਪ ਨੂੰ ਵੱਤ ਵੱਲੋਂ ਪੱਕੀ ਹੋਣ ਦਾ ਦਿਖਾਵਾ ਕਰਨਗੇ ਦੂਜੇ ਪਾਸੇ ਨੌਜਵਾਨਾਂ ਨੂੰ ਉਹਨਾਂ ਦੀ ਹੱਕੀ ਮੰਗਾਂ ਲਈ ਇਸ ਤਰ੍ਹਾਂ ਰੋਲਿਆ ਜਾ ਰਿਹਾ ਹੈ ਅਸੀਂ ਇੱਥੋਂ ਐਲਾਨ ਕਰਦੇ ਹਾਂ 28 ਸਤੰਬਰ ਨੂੰ ਅਸੀਂ ਇਹਨਾਂ ਦੀ ਇਸ 도ਗਲੀ ਨੀਤੀ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਅੱਗੇ ਉਸ ਮੁਜ਼ਾਹਰਾ ਕਰਾਂਗੇ ਇਹ ਇਹਨਾਂ ਦੇ ਜਿਹੜਾ ਵਿਧਾਨ ਸਭਾ ਵਿੱਚ ਇਹ ਲੋਕਪੱਖੀ ਹੋਣ ਦਾ ਦਿਖਾਵਾ ਕਰਨਾ ਉਸ ਦਿਖਾਵੇ ਦਾ ਪਰਦਾਚਾਕ ਅਸੀਂ ਸੰਗਰੂਰ ਜਾ ਕੇ ਕਰਾਂਗੇ ਦੇਖਦੇ ਆ ਸੰਗਰੂਰ ਪ੍ਰਸ਼ਾਸਨ ਹੁਣ ਸਾਡੇ ਨਾਲ ਕਿਸ ਤਰ੍ਹਾਂ ਨਿਜਿੱਠਦਾ ਹੈ ਨਾ ਅਸੀਂ ਇਹਨਾਂ ਦੀਆਂ ਲਾਠੀਆਂ ਤੋਂ ਪਹਿਲਾਂ ਡਰੇ ਆਂ ਨਾ ਅਸੀਂ ਜੇਲ੍ਹਾਂ ਤੋਂ ਪਹਿਲਾਂ ਡਰੇ ਆਂ ਤੇ ਨਾ ਹੁਣ ਡਰਾਂਗੇ ਤੇ ਹੁਣ ਅਸੀਂ ਇਹਨਾਂ ਦੇ ਲਾਰਿਆਂ 'ਚ ਆਉਣ ਵਾਲੇ ਨਹੀਂ ਹੈਗੇ ਅਸੀਂ ਇੱਥੋਂ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਸੰਗਰੂਰ ਪ੍ਰਸ਼ਾਸਨ ਨੂੰ ਵੀ ਉਹ ਹਮੇਸ਼ਾ ਹੀ ਮੀਟਿੰਗਾਂ ਤੋਂ ਮੀਟਿੰਗਾਂ ਦੇ ਕੇ ਮੁੱਕਰਨ ਵਾਲੇ ਨੇ ਅਸੀਂ ਇਸ ਮੁੱਕਰਨ ਵਾਲੀ ਸਰਕਾਰ ਦਾ ਜਿਹੜਾ ਪਰਦਾ ਫਾਸ਼ਾ ਸਾਰੇ ਪੰਜਾਬ ਦੇ ਸਾਹਮਣੇ ਪਰਦਾ ਫਾਸ਼ ਕਰਕੇ ਹਟਾਂਗੇ ਤੇ ਜਦੋਂ ਤੱਕ ਸਾਡੀ ਰਿਵਿਊ ਪਟੀਸ਼ਨ ਦਾਇਰ ਨਹੀਂ ਹੁੰਦੀ ਇਹ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੂਗਾ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਗੱਲ ਤੇ ਬਿਆਨ ਆਪਣਾ ਜਾਰੀ ਕਰਨਾ ਪਊਗਾ ਵੀ 1158 ਜਿਹੜੇ ਪਰਿਵਾਰ ਨੇ ਉਹਨਾਂ ਬਾਰੇ ਉਹਨਾਂ ਦੇ ਭਵਿੱਖ ਬਾਰੇ ਪੰਜਾਬ ਸਰਕਾਰ ਕੀ ਫੈਸਲਾ ਲਾਦੀ ਲੜਦੇ ਲੋਕ ਜਿੰਦਾਬਾਦ